ਅੱਜ ਅਸੀਂ 16ਵੀਂ ਸਦੀ ਦੇ ਇੱਕ ਅਧਿਆਤਮਿਕ ਪਾਠ ਦੀ ਗਹਿਰਾਈ ਵਿੱਚ ਜਾ ਰਹੇ ਹਾਂ। ਇਹ ਸਾਨੂੰ ਸਾਰਿਆਂ ਨੂੰ ਇੱਕ ਬਹੁਤ ਹੀ ਬੁਨਿਆਦੀ ਸਵਾਲ ਪੁੱਛਦਾ ਹੈ, ਅਸਲ ਦੌਲਤ ਕੀ ਹੈ? ਸਾਡੇ ਲਈ ਅੱਜ ਦਾ ਖਜ਼ਾਨਾ ਅੰਮ੍ਰਿਤਸਰ ਦੇ ਸ੍ਰੀ ਦਰਬਾਰ ਸਾਹਿਬ ਤੋਂ ਆਇਆ ਗੁਰੂ ਅਮਰਦਾਸ ਜੀ ਦਾ ਸ਼ਬਦ ਹੈ।
ਬਿਲਕੁਲ।
ਭਾਵੇਂ ਕੋਈ ਕਿਸੇ ਵੀ ਧਰਮ ਨੂੰ ਮੰਨਦਾ ਹੋਵੇ, ਮੈਨੂੰ ਲੱਗਦਾ ਇਹ ਖੁਸ਼ੀ ਤੇ ਸੰਤੁਸ਼ਟੀ ਦੀ ਭਾਲ ਬਾਰੇ ਇੱਕ ਅਜਿਹਾ ਫਲਸਫਾ ਹੈ ਜੋ ਅੱਜ ਵੀ ਓਨਾ ਹੀ ਸਾਰਥਕ ਹੈ।
ਤੁਸੀਂ ਬਿਲਕੁਲ ਸਹੀ ਥਾਂ ਤੇ ਉਂਗਲ ਰੱਖੀ ਹੈ। ਇਹ ਸ਼ਬਦ ਸਾਨੂੰ ਸਾਡੀ ਦੌਲਤ ਦੀ ਪਰਿਭਾਸ਼ਾ ਤੇ ਮੁੜ ਵਿਚਾਰ ਕਰਨ ਲਈ ਮਜਬੂਰ ਕਰਦਾ ਹੈ।
ਗੁਰੂ ਸਾਹਿਬ ਸ਼ੁਰੂ ਵਿੱਚ ਹੀ ਸਪਸ਼ਟ ਕਰ ਦਿੰਦੇ ਨੇ।
ਭਗਤ ਖਜ਼ਾਨਾ ਭਗਤਨ ਕੋ ਦੀਆ, ਨਾਉ ਹਰ ਧਨੁ ਸੱਚ ਸੋਏ।
ਮਤਲਬ ਕਿ ਅਸਲ ਖਜ਼ਾਨਾ ਤਾਂ ਭਗਤੀ ਹੈ।
ਹਾਂ, ਜੋ ਪਰਮਾਤਮਾ ਨੇ ਆਪਣੇ ਭਗਤਾਂ ਨੂੰ ਦਿੱਤਾ ਹੈ ਅਤੇ ਸੱਚੀ ਦੌਲਤ ਉਸ ਦਾ ਨਾਮ ਹੀ ਹੈ, ਹੋਰ ਕੁਛ ਨਹੀਂ।
ਇਹ ਤਾਂ ਇੱਕ ਤਰ੍ਹਾਂ ਦਾ ਰੂਹਾਨੀ ਬਜਟ ਪੇਸ਼ ਕੀਤਾ ਜਾ ਰਿਹਾ ਹੈ ਨਾ?
ਹਾਂ, ਕਹਿ ਸਕਦੇ ਹੋ।
ਗੁਰੂ ਸਾਹਿਬ ਕਹਿ ਰਹੇ ਨੇ ਕਿ ਅਸੀਂ ਆਪਣੀ ਸਾਰੀ ਊਰਜਾ, ਆਪਣਾ ਸਾਰਾ ਸਮਾਂ ਉਹਨਾਂ ਸੰਪਤੀਆਂ ਤੇ ਖਰਚ ਕਰ ਰਹੇ ਹਾਂ ਜਿਨ੍ਹਾਂ ਦੀ ਕੀਮਤ ਹਰ ਦਿਨ ਘਟ ਰਹੀ ਹੈ।
ਪੈਸਾ, ਸ਼ੋਹਰਤ, ਚੀਜ਼ਾਂ।
ਹਾਂ, ਬਿਲਕੁਲ। ਜਦਕਿ ਅਸਲ ਅਖੁੱਟ ਖਜ਼ਾਨਾ ਸਾਡੇ ਅੰਦਰ ਹੀ ਹੈ, ਜਿਸ ਵਿੱਚ ਅਸੀਂ ਨਿਵੇਸ਼ ਨਹੀਂ ਕਰ ਰਹੇ।
ਉਹੀ ਤਾਂ।
ਗੁਰੂ ਸਾਹਿਬ ਦੀ ਤੁਕ ਹੈ, ਅਖੁੱਟ ਨਾਮ ਧਨ ਕਦੇ ਨਿਖੁੱਟੇ ਨਹੀਂ।
ਬਿਲਕੁਲ, ਅਤੇ ਇਹ ਸਮਝਣਾ ਵੀ ਜ਼ਰੂਰੀ ਹੈ। ਦੇਖੋ, ਗੁਰੂ ਅਮਰਦਾਸ ਜੀ ਦੇ ਸਮੇਂ ਸਮਾਜ ਬਹੁਤ ਜ਼ਿਆਦਾ ਪਦਾਰਥਵਾਦੀ ਸੀ।
ਤੇ ਜਾਤ-ਪਾਤ ਵਿੱਚ ਵੀ ਵੰਡਿਆ ਹੋਇਆ ਸੀ।
ਹਾਂ, ਉਸ ਮਾਹੌਲ ਵਿੱਚ ਇਹ ਸੰਦੇਸ਼ ਇੱਕ ਕ੍ਰਾਂਤੀਕਾਰੀ ਵਿਚਾਰ ਸੀ ਕਿ ਅਸਲ ਮੁੱਲ ਨਾ ਤਾਂ ਧਨ ਦੌਲਤ ਵਿੱਚ ਹੈ ਤੇ ਨਾ ਹੀ ਉੱਚੇ ਖਾਨਦਾਨ ਵਿੱਚ ਜਨਮ ਲੈਣ ਵਿੱਚ।
ਸਗੋਂ ਅੰਦਰੂਨੀ ਅਨੁਸ਼ਾਸਨ ਤੇ ਰੂਹਾਨੀ ਜਾਗਰੂਕਤਾ ਵਿੱਚ ਹੈ।
ਬਿਲਕੁਲ।
ਇਹ ਪੰਜ ਚੋਰ ਵਾਲੀ ਗੱਲ ਮੈਨੂੰ ਹਮੇਸ਼ਾ ਬਹੁਤ ਦਿਲਚਸਪ ਲੱਗਦੀ ਹੈ।
ਇਸ ਦੇਹੀ ਅੰਦਰ ਪੰਚ ਚੋਰ ਵਸੈ।
ਕਾਮ, ਕ੍ਰੋਧੋ, ਲੋਭੋ, ਮੋਹੋ, ਅਹੰਕਾਰਾ।
ਇਹ ਇੱਕ ਤਰ੍ਹਾਂ ਨਾਲ 750 ਸਾਲ ਪੁਰਾਣੀ ਮਨੋਵਿਗਿਆਨਿਕ ਸੂਝ ਹੈ।
ਹਾਂ, ਬਿਲਕੁਲ। ਅਸੀਂ ਬਾਹਰ ਦੁਸ਼ਮਣ ਲੱਭਦੇ ਰਹਿੰਦੇ ਹਾਂ, ਜਦਕਿ ਗੁਰੂ ਸਾਹਿਬ ਕਹਿ ਰਹੇ ਨੇ ਕਿ ਅਸਲ ਲੜਾਈ ਤਾਂ
ਗੁਰਬਾਣੀ ਅੰਮ੍ਰਿਤ ਕਹਿੰਦੀ ਹੈ, ਉਸ ਦੀ ਵਰਤੋਂ ਕਰਦੇ ਨੇ ਤੇ ਸਾਨੂੰ ਪਤਾ ਵੀ ਨਹੀਂ ਲੱਗਦਾ।
ਮਤਲਬ ਇਹ ਸਾਡੀ ਸ਼ਾਂਤੀ ਤੇ ਆਨੰਦ ਨੂੰ ਚੋਰੀ ਕਰ ਰਹੇ ਨੇ।
ਹਾਂ, ਇਹੀ ਗੱਲ ਹੈ।
ਅਤੇ ਅਸੀਂ ਉਹਨਾਂ ਨਾਲ ਲੜਨ ਦੀ ਬਜਾਏ ਉਹਨਾਂ ਨੂੰ ਸਹੀ ਠਹਿਰਾਉਂਦੇ ਹਾਂ।
ਹਮੇਸ਼ਾ।
ਗੁਰੂ ਜੀ ਕਹਿੰਦੇ ਹਨ, ਅੰਮ੍ਰਿਤ ਲੂਟੇ ਮਨਮੁਖ ਨਹੀਂ ਬੂਝੇ। ਤਾਂ ਇੱਥੇ ਮਨਮੁਖ ਦਾ ਸਿੱਧਾ ਅਰਥ ਕੀ ਹੋਇਆ? ਕਿ ਇਹ ਗੁਰਮੁਖ ਦਾ ਬਿਲਕੁਲ ਉਲਟ ਹੈ?
ਹਾਂ, ਬਿਲਕੁਲ ਉਲਟ। ਮਨਮੁਖ ਉਹ ਹੈ ਜੋ ਆਪਣੇ ਮਨ ਦੇ ਪਿੱਛੇ ਚੱਲਦਾ ਹੈ, ਮਤਲਬ ਆਪਣੀਆਂ ਇੱਛਾਵਾਂ ਤੇ ਹਉਮੈ ਦਾ ਗੁਲਾਮ ਹੈ। ਕਿਉਂਕਿ ਉਹ ਆਪਣੇ ਮਨ ਦੀ ਸੁਣਦਾ ਹੈ, ਉਸ ਨੂੰ ਇਹ ਅੰਦਰੂਨੀ ਚੋਰੀ ਨਜ਼ਰ ਹੀ ਨਹੀਂ ਆਉਂਦੀ। ਇਸੇ ਲਈ ਸੰਸਾਰ ਨੂੰ ਅੰਧਾ ਜਗਤ ਕਿਹਾ ਗਿਆ ਹੈ।
ਤਾਂ ਸਾਰੀ ਖੇਡ ਹਉਮੈ ਦੀ ਹੈ, ਮੈਂ ਅਤੇ ਮੇਰਾ ਦੀ।
ਹਾਂ, ਗੁਰੂ ਸਾਹਿਬ ਚੇਤਾਵਨੀ ਦਿੰਦੇ ਨੇ, ਹਉਮੈ ਮੇਰਾ ਕਰ ਕਰ ਵਿਗੁਤੇ।
ਕਿ ਲੋਕ ਮੈਂ, ਮੇਰਾ ਕਰਕੇ ਹੀ ਖੁਆਰ ਹੁੰਦੇ ਨੇ।
ਕਿਉਂਕਿ ਮੌਤ ਵੇਲੇ ਤਾਂ ਕੁਝ ਵੀ ਨਾਲ ਨਹੀਂ ਜਾਂਦਾ।
ਬਿਲਕੁਲ।
ਇਹ ਤਾਂ ਬੜੀ ਨਿਰਾਸ਼ਾਜਨਕ ਤਸਵੀਰ ਹੈ ਕਿ ਸਾਡੇ ਅੰਦਰ ਹੀ ਚੋਰ ਬੈਠੇ ਹਨ ਜੋ ਸਾਨੂੰ ਲੁੱਟ ਰਹੇ ਹਨ। ਜੇ ਸਮੱਸਿਆ ਅੰਦਰੂਨੀ ਹੈ, ਤਾਂ ਕੀ ਗੁਰੂ ਸਾਹਿਬ ਇਸ ਦਾ ਹੱਲ ਵੀ ਅੰਦਰੂਨੀ ਹੀ ਦੱਸਦੇ ਨੇ?
ਬਿਲਕੁਲ, ਹੱਲ ਵੀ ਅੰਦਰ ਹੀ ਹੈ ਅਤੇ ਉਹ ਰਾਹ ਹੈ ਗੁਰਮੁਖ ਬਣਨਾ। ਗੁਰਮੁਖ ਹੋਵੈ ਸੋ ਨਾਮ ਧਿਆਵੈ।
ਗੁਰਮੁਖ?
ਗੁਰਮੁਖ ਉਹ ਹੈ ਜੋ ਆਪਣੇ ਮਨ ਦੀ ਬਜਾਏ ਗੁਰੂ ਯਾਨੀ ਸੱਚੇ ਗਿਆਨ ਦੇ ਦੱਸੇ ਰਾਹ ਤੇ ਚੱਲਦਾ ਹੈ। ਉਹ ਹਉਮੈ ਨੂੰ ਛੱਡ ਕੇ ਪਰਮਾਤਮਾ ਦੇ ਨਾਮ ਨਾਲ ਜੁੜਦਾ ਹੈ।
ਤੇ ਫਿਰ ਗੁਰੂ ਦਾ ਸ਼ਬਦ ਉਸ ਦੇ ਅੰਦਰ ਇੱਕ ਅਜਿਹਾ ਦੀਵਾ ਜਗਾ ਦਿੰਦਾ ਹੈ ਜੋ ਕਦੇ ਨਹੀਂ ਬੁਝਦਾ।
ਸਹੀ ਗੱਲ।
ਪਰ ਇੱਕ ਸਵਾਲ ਉੱਠਦਾ ਹੈ, ਅੱਜ ਦੇ ਜ਼ਮਾਨੇ ਵਿੱਚ ਜਿੱਥੇ ਸਫਲਤਾ ਨੂੰ ਪੈਸੇ ਤੇ ਜਾਇਦਾਦ ਨਾਲ ਹੀ ਮਾਪਿਆ ਜਾਂਦਾ ਹੈ, ਉੱਥੇ ਇਸ ਫਲਸਫੇ ਨੂੰ ਅਮਲੀ ਜੀਵਨ ਵਿੱਚ ਕਿਵੇਂ ਢਾਲਿਆ ਜਾਵੇ? ਕੀ ਗੁਰੂ ਸਾਹਿਬ ਦੁਨਿਆਵੀ ਤਰੱਕੀ ਦੇ ਖਿਲਾਫ ਨੇ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਗੁਰਬਾਣੀ ਸੰਸਾਰ ਨੂੰ ਛੱਡਣ ਲਈ ਨਹੀਂ ਕਹਿੰਦੀ। ਸਗੋਂ ਸੰਸਾਰ ਵਿੱਚ ਰਹਿਣ ਦੇ ਢੰਗ ਨੂੰ ਬਦਲਣ ਲਈ ਕਹਿੰਦੀ ਹੈ। ਮਕਸਦ ਦੁਨਿਆਵੀ ਚੀਜ਼ਾਂ ਦਾ ਗੁਲਾਮ ਬਣਨਾ ਨਹੀਂ, ਸਗੋਂ ਆਪਣੇ ਮਨ ਦਾ ਮਾਲਕ ਬਣਨਾ ਹੈ।
ਆਪਣੇ ਮਨ ਦਾ ਮਾਲਿਕ?
हाँ, जिसने अपने मन को जीत लिया, उसने पूरे जगत को जीत लिया। ये एक ऐसी अंदरूनी बादशाही है ਜਿਸ ਅੱਗੇ ਦੁਨੀਆ ਕੇ ਰਾਜੇ ਵੀ ਝੁਕਦੇ ਨੇ।
ਵਾਹ! ਚਲੋ, ਜੇ ਆਪਾਂ ਸਾਰੀ ਗੱਲ ਨੂੰ ਇੱਕ ਥਾਂ ਇਕੱਠਾ ਕਰੀਏ ਤਾਂ ਮੋਟੀ-ਮੋਟੀ ਗੱਲ ਇਹ ਨਿਕਲਦੀ ਹੈ ਕਿ ਸਾਨੂੰ ਆਪਣੇ ਰੂਹਾਨੀ ਬਜਟ ਨੂੰ ਧਿਆਨ ਨਾਲ ਵਰਤਣਾ ਚਾਹੀਦਾ ਹੈ।
ਬਿਲਕੁਲ।
ਸਾਡੇ ਅੰਦਰ ਕਾਮ, ਕ੍ਰੋਧ ਵਰਗੇ ਵਾਇਰਸ ਹਨ ਜੋ ਸਾਡੀ ਸ਼ਾਂਤੀ ਨੂੰ ਚੋਰੀ ਕਰ ਰਹੇ ਹਨ।
ਤੇ ਇਸ ਤੋਂ ਬਚਣ ਦਾ ਐਂਟੀਵਾਇਰਸ ਹੈ ਗੁਰੂ ਦਾ ਗਿਆਨ। ਅਤੇ ਅੰਤ ਵਿੱਚ ਗੁਰੂ ਸਾਹਿਬ ਮੁਕਤੀ ਦਾ ਐਲਾਨ ਕਰਦੇ ਨੇ, ਨਾਨਕ RAM ਨਾਮ ਨਿਸਤਾਰਾ।
ਮਤਲਬ?
ਭਾਵ, ਹੇ ਨਾਨਕ, ਸਿਰਫ ਪਰਮਾਤਮਾ ਦੇ ਨਾਮ ਵਿੱਚ ਹੀ ਮੁਕਤੀ ਹੈ, ਬਾਕੀ ਸਭ ਕੁਝ ਇੱਕ ਛਲਾਵਾ ਹੈ ਜੋ ਅੰਤ ਵਿੱਚ ਧੋਖਾ ਦੇ ਜਾਂਦਾ ਹੈ।
ਤਾਂ ਜਾਂਦੇ ਜਾਂਦੇ ਇੱਕ ਸੋਚ ਛੱਡ ਜਾਂਦੇ ਹਾਂ। ਗੁਰਬਾਣੀ ਕਹਿੰਦੀ ਹੈ ਕਿ ਇਨਸਾਨ ਮੇਰਾ ਮੇਰਾ ਕਰਕੇ ਖੁਆਰ ਹੁੰਦਾ ਹੈ। ਜੇ ਅੱਜ ਸਾਨੂੰ ਕੋਈ ਇੱਕ ਚੀਜ਼, ਜਿਸ ਨੂੰ ਅਸੀਂ ਬੜੀ ਸ਼ਿੱਦਤ ਨਾਲ ਮੇਰਾ ਕਹਿੰਦੇ ਹਾਂ, ਉਸ ਨੂੰ ਸਿਰਫ ਇੱਕ ਅਸਥਾਈ ਵਸਤੂ ਵਜੋਂ ਦੇਖਣ ਦਾ ਅਭਿਆਸ ਕਰਨਾ ਹੋਵੇ, ਤਾਂ ਸਾਡੀ ਜ਼ਿੰਦਗੀ ਵਿੱਚ ਕੀ ਬਦਲ ਸਕਦਾ ਹੈ?